ਵਾਹਿਗੁਰੂ।
ਇਹ ਨਾ ਗਵਾ ਲਿਓ ਕਿਤੇ ਮੌਕਾ। ਇਹ ਮੌਕਾ ਹੈ ਸਾਡੇ ਕੋਲ। ਮਹਾਰਾਜ ਕਹਿੰਦੇ, ਮੇਰਾ ਸਿਕੰਦਰ ਉਹ ਹੈ ਜਿਹੜਾ ਜੀਵਨ ਦੀ ਬਾਜੀ ਜਿੱਤ ਕੇ ਆਏਗਾ। ਹਾਰ ਗਏ ਵੱਡੇ ਵੱਡੇ ਜੀਵਨ ਹਾਰ ਗਏ, ਕੌਰੂ ਬਾਦਸ਼ਾਹ ਵਰਗੇ ਹਾਰ ਗਏ, ਸਿਕੰਦਰ ਬਾਦਸ਼ਾਹ ਵਰਗੇ ਹਾਰ ਗਏ, ਹਾਰ ਗਏ ਜੀਵਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੁਸੀਂ ਕਿਤੇ ਜੀਵਨ ਨਾ ਹਾਰ ਕੇ ਆਇਓ। ਤੁਸੀਂ ਜੀਵਨ ਜਦੋਂ ਕੌਰੂ ਬਾਦਸ਼ਾਹ ਵਰਗੇ, ਸਿਕੰਦਰ ਬਾਦਸ਼ਾਹ ਵਰਗੇ ਦੁਨੀਆ ਤੋਂ ਜਾਂਦੇ ਨੇ ਤੇ ਦੁਨੀਆ ਨੂੰ ਸੇਧ ਦੇ ਕੇ ਜਾਂਦੇ ਨੇ, ਦੁਨੀਆ ਨੂੰ ਦੱਸ ਕੇ ਜਾਂਦੇ ਨੇ। ਕਹਿੰਦੇ ਜਦੋਂ ਸਾਡੀਆਂ ਅਰਥੀਆਂ ਚੱਲਣ ਤੇ ਤਿੰਨ ਵਚਨ ਕਰੇ ਸੀ ਕੌਰੂ ਬਾਦਸ਼ਾਹ ਨੇ। ਕਹਿੰਦੇ ਤਿੰਨ, ਜਦੋਂ ਮੇਰੀ ਮੌਤ ਹੋਵੇ, ਮੇਰਾ ਜਨਾਜ਼ਾ ਨਿਕਲੇ ਨਾ, ਕਹਿੰਦੇ ਤਿੰਨ ਗੱਲਾਂ ਕਰਕੇ ਦੁਨੀਆ ਨੂੰ ਦੱਸ ਦਿਓ। ਉਹ ਕਿਹੜੀਆਂ ਸੀ ਤਿੰਨ ਗੱਲਾਂ? ਕਹਿੰਦੇ ਨੰਬਰ 1, ਜਿਹੜਾ ਮੇਰਾ ਜਨਾਜ਼ਾ, ਉਹਨੂੰ ਜਿਹੜਾ ਮੋਢਾ ਲਾਉਣਾ ਹੈ ਨਾ, ਉਹ ਵੈਦ ਤੇ ਹਕੀਮ ਲਾਉਣਗੇ, ਹੋਰ ਕਿਸੇ ਨੇ ਮੋਢਾ ਨਹੀਂ ਲਾਉਣਾ। ਕਹਿੰਦੇ ਦੂਜਾ ਨੰਬਰ, ਕਹਿੰਦੇ ਦੂਜਾ ਨੰਬਰ, ਜਦੋਂ ਮੇਰੀ ਅਰਥੀ ਤੁਰੇ, ਮੇਰਾ ਜਨਾਜ਼ਾ ਨਿਕਲੇ, ਮੇਰੀ ਅਰਥੀ ਦੇ ਉੱਤੋਂ ਪੈਸੇ ਸੁੱਟਿਓ, ਪੈਸੇ। ਕਹਿੰਦੇ ਤੀਜਾ ਨੰਬਰ, ਕਹਿੰਦੇ ਤੀਜਾ ਨੰਬਰ ਇਹ ਹੈ ਕਿ ਮੇਰੇ ਹੱਥ ਤੇ ਪੈਰ ਬਾਹਰ ਕੱਢ ਦਿਓ। ਇਹ ਤਿੰਨ ਗੱਲਾਂ ਕਹਿੰਦੇ ਕਰਿਓ, ਹੱਥ ਪੈਰ ਬਾਹਰ ਕੱਢ ਦਿਓ। ਉਹ ਕਹਿੰਦੇ ਇਹ ਤੇ ਹੋ ਜਾਏਗਾ, ਪਰ ਇਹਦਾ ਮਤਲਬ ਤੇ ਦੱਸ ਦਿਓ ਕੀ ਹੈ। ਕਹਿੰਦੇ ਇਹਦਾ ਮਤਲਬ ਇਹ ਹੈ ਕਿ ਦੁਨੀਆ ਨੂੰ, ਸੰਸਾਰ ਨੂੰ ਪਤਾ ਲੱਗ ਜਾਏ ਕਿ ਜਿਹੜਾ ਕੌਰੂ ਬਾਦਸ਼ਾਹ ਗਿਆ, ਜਿਨ੍ਹਾਂ ਨੇ ਮੁਰਦਿਆਂ ਦੀਆਂ ਉਹਨੇ ਕਬਰਾਂ ਵੀ ਪਟਵਾਤੀਆਂ, ਕਬਰਾਂ ਵੀ ਪਟਵਾ ਕੇ ਉਹਨਾਂ ਦੇ ਮੂੰਹਾਂ ਦੇ ਵਿੱਚੋਂ ਰੁਪਈਆ ਰੁਪਈਆ, ਪੈਸਾ ਪੈਸਾ ਪਾਉਂਦੇ ਨੇ ਮੁਸਲਮਾਨ। ਜਦੋਂ ਕੋਈ ਉਹਨਾਂ ਦਾ ਮਨੁੱਖ ਚੜ੍ਹਾਈ ਕਰਦਾ ਨਾ, ਉਹਦੇ ਮੁੱਖ ਦੇ ਵਿੱਚ ਪੈਸਾ ਪਾਉਂਦੇ ਨੇ। ਕਿਸੇ ਨੇ ਰੁਪਈਆ ਪਾਤਾ, ਕਿਸੇ ਨੇ ਪੈਸਾ ਪਾਤਾ। ਉਹਨਾਂ ਦੇ ਮੂੰਹਾਂ ਦੇ ਵਿੱਚੋਂ ਕਬਰਾਂ ਪਟਾ ਕੇ ਵੀ ਪੈਸੇ ਕਢਾ ਲਏ। ਐਸਾ ਕੌਰੂ ਬਾਦਸ਼ਾਹ ਸੀ ਜਿਹੜਾ ਕਹਿੰਦਾ, ਮੈਂ ਦੁਨੀਆ ਕੋਲ ਪੈਸਾ ਨਹੀਂ ਰਹਿਣ ਦੇਣਾ, ਸਾਰੀ ਦੁਨੀਆ ਦੀ ਮਾਇਆ ਮੈਂ ਇਕੱਠੀ ਕਰ ਲੈਣੀ। ਇੰਨਾ ਉਹਦਾ ਦਿਮਾਗ ਜਿਹੜਾ ਅਪਸੈਟ ਹੋ ਗਿਆ, ਇੰਨੇ ਉਹਦੇ ਦਿਮਾਗ 'ਚ ਬਾਦਸ਼ਾਹੀ ਵੜ ਗਈ, ਕਬਰਾਂ ਵੀ ਪਟਵਾਤੀਆਂ ਕੌਰੂ ਬਾਦਸ਼ਾਹ ਨੇ। ਹੁਣ ਉਹ ਜਦੋਂ ਚੱਲਿਆ ਦੁਨੀਆ ਤੋਂ, ਜਦੋਂ ਦੁਨੀਆ ਤੋਂ ਜਾ ਰਿਹਾ ਨਾ ਪਿਆਰਿਓ, ਤੇ ਕਹਿੰਦਾ ਮਤਲਬ ਤੁਹਾਨੂੰ ਸਮਝਾ ਦੇਣਾ, ਲੋਕ ਜਦੋਂ ਮੈਂ ਜਾਵਾਂ ਤੇ ਇਹ ਵੇਖਣ ਕਿ ਉਹ ਜਾਂਦਾ ਦੁਨੀਆ ਦਾ ਸਭ ਤੋਂ ਵੱਡਾ ਬਾਦਸ਼ਾਹ, ਜਿਹਨੇ 40 ਗਜ ਮਾਇਆ ਧਨ ਇਕੱਠਾ ਕਰਿਆ, ਜੋੜਿਆ। ਅੱਜ ਉਹ ਜਦੋਂ ਦੁਨੀਆ ਤੋਂ ਚੱਲਿਆ, ਉਹਦੇ ਪੈਰਾਂ ਵਿੱਚ ਨਾ ਜੋੜਾ ਤੇ ਨਾ ਹੱਥਾਂ ਵਿੱਚ ਪੈਸਾ ਕੋਈ, ਹੱਥ ਵੀ ਖਾਲੀ, ਪੈਰ ਵੀ ਖਾਲੀ, ਉਹ ਚੱਲਿਆ।
ਕਹਿੰਦੇ ਦੂਜਾ ਨੰਬਰ, ਕਹਿੰਦੇ ਜਦੋਂ ਵੈਦ ਹਕੀਮ ਮੇਰੇ ਜਨਾਜ਼ੇ ਨੂੰ ਮੋਢਾ ਲਾਉਣਗੇ, ਕੰਧਾ ਲਾਉਣਗੇ, ਇਹ ਵੀ ਪਤਾ ਲੱਗ ਜੇ ਇਹਦੇ ਕੋਲ ਵੈਦਾਂ ਦਾ ਵੀ ਘਾਟ ਨਹੀਂ ਸੀ, ਇਹਦੇ ਕੋਲ ਡਾਕਟਰਾਂ ਦੀ ਵੀ ਘਾਟ ਨਹੀਂ ਸੀ, ਇਹਦੇ ਕੋਲ ਵਿਦਵਾਨੀਆਂ ਦੀ ਵੀ ਘਾਟ ਨਹੀਂ ਸੀ, ਜਿਨ੍ਹਾਂ ਨੇ ਮੋਢੇ ਲਾਏ। ਪੈਸਾ ਸੁੱਟੋ, ਕਹਿੰਦੇ ਇਹ ਵੀ ਪਤਾ ਲੱਗ ਜੇ ਪੈਸੇ ਦੀ ਵੀ ਕੋਈ ਘਾਟ ਨਹੀਂ, ਪਰ ਫਿਰ ਵੀ ਜਦੋਂ ਜਾਣ ਲੱਗਿਆ ਖਾਲੀ ਹੱਥ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਖਾਲੀ ਹੱਥ ਗਿਆ ਪਿਆਰਿਓ। ਉਹ ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਉਹ ਤੁਰ ਗਏ ਖਾਲੀ ਨਾਮ ਤੋਂ ਬਿਨਾਂ। ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ। ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ। ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ। ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਪਿਆਰੇ ਜੀ, ਤੁਰ ਗਏ ਖਾਲੀ ਨਾਮ ਤੋਂ ਬਿਨਾਂ। ਮੇਰੇ ਪਿਆਰੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਮੇਰੇ ਪਿਆਰੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ। ਮੇਰੇ ਪਿਆਰੇ, ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ,
ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ,
ਤੁਰ ਗਏ ਖਾਲੀ ਨਾਮ ਤੋਂ ਬਿਨਾਂ।
ਕਿਰਪਾ ਕਰਿਓ ਸਾਰੀ ਸੰਗਤ, ਰਸਨਾ ਵੀ ਪਵਿੱਤਰ ਹੋ ਜਾਏਗੀ, ਹਾਜ਼ਰੀ ਵੀ ਲੱਗ ਜਾਏਗੀ ਸਾਰੀ ਸੰਗਤ। ਇੱਥੇ ਵੱਡੇ ਵੱਡੇ ਦੁਨੀਆ ਦੇ ਰਾਜੇ, ਤੁਰ ਗਏ
ਖਾਲੀ ਨਾਮ ਤੋਂ ਬਿਨਾ।
ਬੋਲੋ ਜੀ, ਇੱਥੇ ਵੱਡੇ ਵੱਡੇ
ਦੁਨੀਆ ਦੇ ਰਾਜੇ ਖਾਲੀ ਨਾਮ ਤੋਂ ਬਿਨਾ।
ਕਰੋ ਜੀ ਕਿਰਪਾ ਸਾਰੀ ਸੰਗਤ, ਤੁਰ ਗਏ ਖਾਲੀ। ਇੱਥੇ ਵੱਡੇ ਵੱਡੇ
ਦੁਨੀਆ ਦੇ ਰਾਜੇ
ਚੱਕ ਲੋ ਪਿਆਰਿਓ, ਤੁਰ ਗਏ ਖਾਲੀ। ਇੱਥੇ ਵੱਡੇ ਵੱਡੇ
ਦੁਨੀਆ ਦੇ ਰਾਜੇ
ਹਾਂ ਤੁਰ ਗਏ ਖਾਲੀ,
ਨਾਮ ਤੋਂ ਬਿਨਾ।
ਤੁਰ ਗਏ ਖਾਲੀ ਜੀ ਨਾਮ ਤੋਂ,
ਬਿਨਾ।
ਤੁਰ ਗਏ ਖਾਲੀ ਜੀ ਨਾਮ ਤੋਂ। ਇੱਥੇ ਵੱਡੇ ਵੱਡੇ ਰਾਜੇ ਤੁਰ ਗਏ ਖਾਲੀ,
ਨਾਮ ਤੋਂ ਬਿਨਾ।
ਇੱਥੇ ਵੱਡੇ ਵੱਡੇ
ਦੁਨੀਆ ਦੇ ਰਾਜੇ
ਤੁਰ ਗਏ ਖਾਲੀ।
ਨਾਮ ਤੋਂ ਬਿਨਾ।
ਪਿਆਰੇ ਜੀ
ਤੇ ਪਿਆਰੇ ਤੁਰ ਗਏ ਖਾਲੀ ਨਾਮ ਤੋਂ ਬਿਨਾ। ਤੇਰੇ ਪਿਆਰੇ ਤੁਰ ਗਏ ਖਾਲੀ ਨਾਮ ਤੋਂ ਬਿਨਾ। ਖਾਲੀ ਨਾਮ ਤੋਂ ਬਿਨਾ। ਤੁਰ ਗਏ ਖਾਲੀ ਨਾਮ ਤੋਂ ਬਿਨਾ। ਤੁਰ ਗਏ ਖਾਲੀ ਨਾਮ ਤੋਂ ਬਿਨਾ। ਤੁਰ ਗਏ ਖਾਲੀ ਨਾਮ ਤੋਂ ਬਿਨਾ।
ਮਾਤ ਪਿਤਾ ਸੁਤ ਮੀਤ ਨ ਭਾਈ, ਮਾਨੂਹਾ ਨਾਮ ਤੇਰਾ ਸੰਗ ਸਹਾਈ। ਨਾਮ ਤੋਂ ਬਿਨਾਂ ਵੱਡੇ ਵੱਡੇ ਖਾਲੀ ਗਏ, ਹਾਰ ਗਏ ਜਿਹੜੇ ਜੀਵਨ। ਗੱਲ ਜੀਵਨ ਤੇ ਮੁੱਕਣੀ ਹੈ, ਜਿੱਤ ਰਹੇ ਆ ਕਿ ਹਾਰ ਰਹੇ ਆ। ਜੇ ਹਾਰ ਗਏ ਤੇ ਬਾਜੀ ਹਾਰ ਗਏ, ਕੁਛ ਵੀ ਕੰਮ ਨਹੀਂ ਆਉਣਾ ਦੁਨੀਆ ਦਾ, ਸੰਸਾਰ ਦਾ ਜੋ ਆਪਾਂ ਦੇਖਦੇ ਹਾਂ। ਇਹ ਤੇ ਸਾਡੇ ਜਿਉਂਦਿਆਂ ਜਿਉਂਦਿਆਂ ਸੁੱਖ ਸਹੂਲਤ ਹੈ ਸਾਡੇ ਕੋਲ। ਆਗੇ ਕੋ ਕਿਛ ਪਲਹਾ ਬਾਂਧੋ, ਕਿਆ ਭਰਵਾਸਾ ਧਨ ਕਾ। ਮਹਾਰਾਜ ਕਹਿੰਦੇ ਅੱਗੇ ਵਾਸਤੇ ਤੇ ਕੁਛ ਬੰਨੋ ਪੱਲੇ, ਅੱਗੇ ਵਾਸਤੇ। ਇੱਥੇ ਦਾ ਤੇ ਫਿਕਰ ਹੈ ਸਭ ਨੂੰ, ਦੌੜੇ ਫਿਰਦੇ ਆ, ਭੱਜੇ ਫਿਰਦੇ ਆ, ਆਹ ਵੀ ਕਰੀਏ, ਆਹ ਵੀ ਕਰੀਏ, ਆਹ ਵੀ ਕਰੀਏ, ਪਰ ਅੱਗੇ ਦਾ ਕਿਸੇ ਨੂੰ ਫਿਕਰ ਨਹੀਂ। ਕਈ ਕਹਿੰਦੇ ਜੀ ਇੱਥੇ ਹੈ ਜੀ ਸਾਰਾ ਕੁਛ, ਇੱਥੇ ਅੱਗੇ ਕੁਝ ਵੀ ਨਹੀਂ ਹੈ। ਮਹਾਰਾਜ ਨੇ ਬਾਣੀ ਵਿੱਚ ਇੰਨੀਆਂ ਖੋਲ ਖੋਲ ਗੱਲਾਂ ਦੱਸੀਆਂ, ਇੰਨੀਆਂ ਖੋਲ ਖੋਲ ਗੱਲਾਂ ਦੱਸੀਆਂ, ਤੇ ਕਹਿੰਦੇ ਅੱਗੇ ਜੀ ਕੁਝ ਵੀ ਨਹੀਂ ਹੈ।
ਬਸ ਫਿਰ ਜੇ ਅੱਗੇ ਕੁਝ ਨਹੀਂ ਹੈ ਤੇ ਸਮਝੋ ਫਿਰ ਗੇੜਾ ਹੀ ਹੈ 84 ਦਾ, ਅੱਗੇ ਸਭ ਕੁਝ ਹੈ। ਐਦਾਂ ਨਹੀਂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬਾਣੀ 'ਚ ਸਾਨੂੰ ਸਮਝਾਉਣਾ ਕਰੇ। ਅੱਗੇ ਵਾਸਤੇ ਕੁਛ ਬੰਨੀਏ ਤੁਲਹਾ, ਕੁਛ ਪੱਲੇ ਬੰਨੀਏ ਧਨ, ਕੋਈ ਨੇਕੀ ਬੰਨੀਏ, ਕੋਈ ਦਇਆ ਬੰਨੀਏ, ਕੋਈ ਭਲਾ ਬੰਨੀਏ, ਕੋਈ ਚੰਗਿਆਈ ਬੰਨੀਏ ਅੱਗੇ ਵਾਸਤੇ। ਤੇ ਬਾਬਾ ਜੀ ਮਹਾਰਾਜ ਬੈਠੇ, ਕਹਿੰਦੇ ਮਹਾਰਾਜ ਸਾਡੇ ਡਾਇਰੀਆਂ ਲੱਗੀਆਂ ਹੋਈਆਂ, ਡਾਇਰੀਆਂ, ਜੀਵਨ ਡਾਇਰੀਆਂ ਕਈਆਂ ਨੇ ਲਾਈਆਂ ਹੋਈਆਂ ਨੇ ਆਪਣੀ। ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਲਿਖਦੇ ਹਾਂ। ਮਹਾਰਾਜ ਕਹਿੰਦੇ ਕੀ ਲਿਖਦੇ ਹੋ? ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਜਿਹੜਾ ਭਲੇ ਦਾ ਕੰਮ ਕਰਦੇ ਹਾਂ ਉਹ ਸਮਾਂ ਲਿਖਦੇ ਹਾਂ, ਜਦੋਂ ਕੋਈ ਬੰਦਗੀ ਕਰਦੇ ਹਾਂ ਉਹ ਸਮਾਂ ਲਿਖਦੇ ਹਾਂ, ਜਦੋਂ ਕੋਈ ਨੇਕੀ ਦਾ ਕੰਮ ਕਰਦੇ ਹਾਂ ਉਹ ਸਮਾਂ ਲਿਖਦੇ ਹਾਂ। ਤੇਰੀ ਜਾਤ ਨਹੀਂ ਪੁੱਛੀ ਜਾਣੀ, ਤੇਰਾ ਧਰਮ ਨਹੀਂ ਪੁੱਛਿਆ ਜਾਣਾ, ਤੇਰਾ ਕਰਮ ਪੁੱਛਿਆ ਜਾਣਾ, ਤੇਰਾ ਕਰਮ ਕੀ ਹੈ। ਤੈਨੂੰ ਵੇਖਿਆ ਨਹੀਂ ਜਾਣਾ ਤੂੰ ਕੌਣ ਹੈ, ਤੇਰਾ ਕਰਮ ਵੇਖਿਆ ਜਾਣਾ, ਤੇਰਾ ਕਰਮ ਕੀ ਹੈ, ਤੇਰਾ ਕਰਮ ਨਿਰਮਲ ਹੈ ਕਿ ਮਾੜਾ ਕਰਮ। ਸਾਡਾ ਕਰਮ ਵੇਖਿਆ ਜਾਣਾ ਪਿਆ। ਜਦੋਂ ਆਪਾਂ ਕਿਤੇ ਨੌਕਰੀ ਲੈਣ ਜਾਂਦੇ ਹਾਂ ਨਾ, ਸਾਡੀ ਡਿਗਰੀ ਵੇਖੀ ਜਾਂਦੀ ਉੱਥੇ ਆਪਾਂ ਨੂੰ ਕਿ ਕੀ ਪੜ੍ਹਿਆ, ਕਿਵੇਂ ਸਕੂਲ ਗਏ, ਥੋੜ੍ਹਾ ਵੇਖਿਆ ਜਾਏਗਾ। ਉਹ ਸਾਡੀ ਡਿਗਰੀ ਦੱਸੇਗੀ, ਸਾਡੇ ਕੋਲ ਸਰਟੀਫਿਕੇਟ ਦੱਸੇਗਾ ਕਿ ਇਹਨੇ ਕਰਿਆ ਕੀ ਹੈ, ਕਿੰਨੇ ਪਰਸੈਂਟ ਹੈ, ਕਿੰਨੀ ਇਹਦੀ ਪੜ੍ਹਾਈ ਹੈ, ਕਿੰਨੀ ਇਹਦੀ ਨੌਲੇਜ ਹੈ, ਉਹਨੇ ਆਪੇ ਦੱਸ ਦੇਣਾ ਪਿਆ। ਇਹ ਸਾਡੇ ਵੀ ਕਰਮਾਂ ਨੇ ਦੱਸ ਦੇਣਾ ਇਹਨੇ ਕਰਿਆ ਕੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਸਤਿਗੁਰੂ ਡਾਇਰੀਆਂ ਲੱਗੀਆਂ ਹੋਈਆਂ, ਭਲੇ ਦੇ ਕੰਮ, ਨੇਕੀ ਦੇ ਕੰਮ ਲਿਖੇ ਜਾਂਦੇ, ਉਹ ਡਾਇਰੀ ਵਿੱਚ ਲਿਖਿਆ ਜਾਂਦਾ ਸਾਰਾ। ਫਿਰ ਮਹਾਰਾਜ ਕਹਿੰਦੇ ਫਿਰ ਜਦੋਂ ਮੌਤ ਹੋ ਜਾਂਦੀ ਹੈ ਮਨੁੱਖ ਦੀ, ਫਿਰ ਉਹਦਾ ਸਾਰਾ ਸਮਾਂ ਕੱਢਿਆ ਜਾਂਦਾ। ਉਹਦਾ ਸਮਾਂ ਕੱਢ ਕੇ ਇਹਨੇ ਕਿੰਨੇ ਸਮੇਂ ਭਲੇ ਦੇ ਕੰਮ, ਕਿੰਨੇ ਨੇਕੀ ਦੇ ਕੰਮ, ਕਿੰਨੇ ਇਹਨੇ ਬੰਦਗੀ, ਕਿੰਨਾ ਇਹਨੇ ਦਇਆ ਕੀਤੀ, ਉਹਦਾ ਸਮਾਂ ਉਹ ਕੱਢ ਕੇ ਉਹਨੂੰ ਫਿਰ ਜਮ੍ਹਾਂ ਕਰਕੇ ਫਿਰ ਉਹਦੀ ਉਮਰ ਬਣਾਈ ਜਾਂਦੀ। ਉਹ ਅਸੀਂ ਉਮਰ ਮੰਨਦੇ ਹਾਂ। ਕਿਸੇ ਦੇ 5 ਸਾਲ ਨਿਕਲੇ, ਕਿਸੇ ਦੇ 8 ਸਾਲ ਨਿਕਲੇ, ਕਿਸੇ ਦੇ 10 ਸਾਲ ਨਿਕਲੇ। ਉਹ ਜਿਹੜੀ ਉਮਰ ਅਸੀਂ ਮੰਨਦੇ ਹਾਂ ਕਿ ਅਸਲ ਉਮਰ ਉਹ ਹੈ ਜਿਹੜੀ ਲੇਖੇ ਵਿੱਚ ਲੱਗੀ ਹੈ, ਬਾਕੀ ਤੇ ਇਹਨੇ ਵਿਅਰਥ ਹੀ ਗਵਾ ਲਿਆ। ਉਹ ਸਤਨਾਮ
ਸ੍ਰੀ ਵਾਹਿਗੁਰੂ।
ਬਾਕੀ ਤੇ ਇਹਨੇ ਵਿਅਰਥ ਹੀ ਗਵਾ ਲਿਆ। ਉਹ ਸਮਾਂ ਜਿਹੜਾ ਉਹ ਲਿਖ ਕੇ ਦੱਸਿਆ ਜਾਂਦਾ। ਜੇ ਆਪਾਂ ਵੀ ਆਪਣਾ ਸਮਾਂ ਕੱਢਾਂਗੇ, ਆਹ ਜਿਹੜਾ ਸਮਾਂ ਤੁਸੀਂ ਇੱਥੇ ਘੰਟਾ ਬੈਠੇ, ਇਹ ਤੁਹਾਡਾ ਲੇਖੇ 'ਚ ਹੈ।
ਆਹ ਸਮਾਂ ਸਾਡਾ ਜਿਹੜੀਆਂ ਸਤ ਸੰਗਤ ਦੀਆਂ ਘੜੀਆਂ ਕੀਤੀਆਂ। ਕਈ ਵਾਰੀ ਆਪਾਂ ਕਹਿੰਦੇ ਹਾਂ ਸੰਗਤ 'ਚ ਬੈਠਾਂਗੇ ਕੀ ਮਿਲੇਗਾ, ਆਪਾਂ ਮੱਥਾ ਟੇਕਦੇ ਹਾਂ ਬਾਹਰ ਚਲੇ ਜਾਂਦੇ ਹਾਂ, ਮੱਥਾ ਟੇਕਦੇ ਹਾਂ ਆਪਾਂ ਧੁੱਪ 'ਚ ਜਾ ਕੇ ਬਹਿ ਜਾਂਦੇ ਹਾਂ। ਪਰ ਮਹਾਰਾਜ ਕਹਿੰਦੇ ਭਾਈ ਆਹ ਜਿਹੜੀ ਸਤ ਸੰਗਤ ਹੈ ਇਹਦੇ ਵਿੱਚ ਜੇ ਤੂੰ ਬਹਿਣਾ ਸ਼ੁਰੂ ਕਰਤਾ ਤੇ ਤੇਰਾ ਪਾਰ ਉਤਾਰਾ ਹੋ ਜੂ। ਜੇ ਤੂੰ ਸੰਗਤ ਗੁਰੂ ਦੀ ਕਰੇਗਾ, ਜੇ ਤੂੰ ਸੰਗਤ ਸਤਪੁਰਸ਼ਾਂ ਦੀ ਕਰੇਗਾ, ਜੇ ਤੂੰ ਸੰਗਤ ਮਹਾਂਪੁਰਸ਼ਾਂ ਦੀ ਕਰੇਗਾ, ਉਹ ਮਹਾਂਪੁਰਸ਼ ਸਾਧੂ ਜਿਹੜੇ ਰੱਬ ਨਾਲ ਸਾਨੂੰ ਜੋੜਦੇ ਆ, ਜਿਹੜੇ ਸਾਨੂੰ ਪਰਮਾਤਮਾ ਨਾਲ ਜੋੜਦੇ ਆ। ਤੇ ਜੋੜੇਗਾ ਕੌਣ? ਜਿਹੜਾ ਆਪ ਜੁੜਿਆ ਹੋਏਗਾ ਉਹ ਜੋੜਦਾ ਹੈ। ਜਿਹੜਾ ਆਪ ਹੀ ਨਹੀਂ ਜੁੜਿਆ ਉਹਨੇ ਕਿਆ ਜੋੜਨਾ। ਤੇ ਮਹਾਰਾਜ ਕਹਿੰਦੇ ਭਾਈ ਇਹ ਜੀਵਨ ਬੜਾ ਅਮੋਲਕ ਹੈ। ਮਹਾਰਾਜ ਕਹਿੰਦੇ ਬਈ ਸ਼ਾਬਾਸ਼, ਬਹੁਤ ਕਮਾਲ ਦੀ ਗੱਲ ਹੈ। ਆਪਣਾ ਵੀ ਉਹੀ ਜੀਵਨ ਲੇਖੇ ਵਿੱਚ ਉਹੀ ਜੀਵਨ ਕੱਢਿਆ ਜਾਏਗਾ ਜਿਹੜਾ ਸਾਡਾ ਚੰਗਿਆਈ 'ਚ ਬਤੀਤ ਹੋਇਆ, ਤੇ ਨਹੀਂ ਤੇ ਜੀਵਨ ਕਈ ਗਵਾ ਕੇ ਚਲੇ ਗਏ। ਤੇ ਆਪਾਂ ਵੀ ਇਸ ਪਾਸੇ ਚੱਲੇ ਹੋਏ ਹਾਂ, ਸਾਨੂੰ ਵੀ ਜੀਵਨ ਮਿਲਿਆ, ਸਮਾਂ ਮਿਲਿਆ। ਇੱਕ ਇੱਕ ਘੜੀ ਬੜੀ ਅਮੋਲਕ ਹੈ, ਇੱਕ ਇੱਕ ਘੜੀ ਬੜੀ ਕੀਮਤੀ ਹੈ। ਬਾਬਾ ਜੀ ਕਹਿੰਦੇ ਕਬੀਰ ਇੱਕ ਘੜੀ ਆਧੀ ਘੜੀ ਆਧੀ ਹੋਂਦੇ ਆਧ, ਕਹਿੰਦੇ ਇੱਕ ਘੜੀ ਤੇ ਜਪ ਲੈ, ਇੱਕ ਵੀ ਨਹੀਂ ਜਪ ਸਕਦਾ ਅੱਧੀ ਤੇ ਜਪ, ਅੱਧੀ ਵੀ ਨਹੀਂ ਤੇ ਅੱਧੀ ਚੋਂ ਅੱਧੀ ਜਪ ਲੈ, ਘੜੀ ਜਪ ਲੈ। ਮਹਾਰਾਜ ਕਹਿੰਦੇ ਤੇਰਾ ਭਲਾ ਹੋ ਜੂ। ਜੇ ਉਹਦੇ ਵਿੱਚ ਸਾਡਾ ਭਲਾ ਹੈ ਤਾਂ ਹੀ ਬਾਬਾ ਜੀ ਕਹਿੰਦੇ ਨਾ ਕਬੀਰ ਇੱਕ ਘੜੀ ਆਧੀ ਘੜੀ ਆਧੀ ਹੁੰਦੇ ਆਧ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕੁਛ ਤੇ ਜਪ। ਅੱਠ ਪਹਿਰ ਨੇ ਸਾਡੇ ਕੋਲ, ਅੱਠ ਪਹਿਰ। ਅੱਠਾਂ ਪਹਿਰਾਂ ਚੋਂ ਮਹਾਰਾਜ ਕਹਿੰਦੇ ਤੂੰ ਅੰਮ੍ਰਿਤ ਵੇਲੇ ਦਾ ਪਹਿਰ ਸੰਭਾਲ ਲਿਆ ਕਰ ਤੇ ਇੱਕ ਸ਼ਾਮਾਂ ਦਾ ਪਹਿਲਾ ਪਹਿਰ ਸੰਭਾਲ ਲਿਆ ਕਰ। ਹੁਣ ਸਾਨੂੰ ਤੇ ਇਹ ਨਹੀਂ ਪਤਾ ਕਿ ਜਿਹੜਾ ਅੱਠ ਪਹਿਰ ਨੇ ਉਹ ਸ਼ੁਰੂ ਕਦੋਂ ਹੁੰਦੇ ਆ, ਕਿੰਨੇ ਸਮੇਂ ਦਾ ਪਹਿਰ। 80% ਤੇ ਵਿਚਾਰੇ ਗ੍ਰੰਥੀਆਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ। ਜੇ ਆਪਾਂ ਪੁੱਛ ਲਈਏ ਬਾਬਾ ਜੀ ਅੱਠ ਪਹਿਰ ਨੇ ਦਾ ਸਮਾਂ ਦੱਸਿਓ, ਪਤਾ ਨਹੀਂ। ਕਿਉਂਕਿ ਜੇ ਉੱਠਦੇ ਹੋਵਾਂਗੇ, ਉਹ ਪਹਿਰੇ ਸੰਭਾਲਦੇ ਹੋਵਾਂਗੇ ਤੇ ਪਤਾ ਹੋਏਗਾ ਨਾ। ਜੇ ਪਤਾ ਕਰਿਆ ਹੋਵੇ ਤੇ ਪਤਾ ਹੁੰਦਾ, ਜੇ ਪਤਾ ਹੀ ਨਹੀਂ ਕਰਿਆ ਤੇ ਪਤਾ। ਸਾਨੂੰ ਇਹ ਨਹੀਂ ਪਤਾ ਆਪਾਂ ਗੁਰਸਿੱਖ ਹਾਂ, ਸਾਡੇ ਕੋਲ ਅੱਠ ਪਹਿਰ ਨੇ ਤੇ ਮਹਾਰਾਜ ਕਹਿੰਦੇ ਤੂੰ ਜਪਣਾ ਹੈ। ਹੁਣ ਆਪਾਂ ਨੂੰ ਤੇ ਪਹਿਰਿਆਂ ਦਾ ਨਹੀਂ ਪਤਾ, ਨਾ ਹੀ ਦੱਸਿਆ ਕਿਸੇ ਨੇ। ਆਪਾਂ ਗੁਰਦੁਆਰਾ ਸਾਹਿਬ ਬਣਾਏ ਹੋਏ ਆ ਮੱਥਾ ਟੇਕਣ ਵਾਸਤੇ। ਮੱਥਾ ਟੇਕੋ, ਘਰ ਨੂੰ ਜਾਓ, ਅਰਦਾਸ ਕਰਾਓ, ਘਰ ਨੂੰ ਜਾਓ। ਪਰ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, ਜਿਹੜੇ ਮੰਦਰ ਨੇ, ਜਿਹੜੀਆਂ ਮਸਜਿਦਾਂ ਨੇ, ਜਿਹੜੇ ਚਰਚ ਬਣੇ ਹੋਏ ਨੇ, ਇਹ ਅਸਲ ਵਿੱਚ ਸਾਡੇ ਸਿੱਖਿਆ ਘਰ ਨੇ। ਇੱਥੇ ਆ ਕੇ ਆਪਾਂ ਸਿੱਖਣਾ ਸੀ ਜੀਵਨ, ਪਰ ਸਾਨੂੰ ਸਿਖਾਉਣ ਵਾਲਾ ਹੀ ਨਹੀਂ ਸਿੱਖਿਆ। ਆਖੋ ਸਤਨਾਮ, ਗੱਜ ਕੇ ਆਖੋ ਸਤਨਾਮ। ਜਿਹਨੇ ਸਾਨੂੰ ਸਿਖਾਉਣਾ ਉੱਥੇ ਟੀਚਰ ਬੈਠਾ ਹੈ, ਮਾਫ ਕਰ ਦਿਓ, ਉਹ ਹੀ ਨਹੀਂ ਸਿੱਖਿਆ।
ਇਹ ਸਕੂਲ ਹੈ ਸਾਡੇ। ਜੇ ਕਿਤੇ ਆਪਾਂ ਸਿੱਖਣ ਦੀ ਵਿਧੀ ਨਾਲ ਇੱਥੇ ਆਈਏ ਨਾ, ਅੱਜ ਤੇ ਇਹ ਦੁਨੀਆ ਦੇ ਹਾਲਾਤ ਬਹੁਤ ਹੋਰ ਹੋਣੇ ਸੀ, ਪਰ ਆਪਾਂ ਸਿੱਖੇ ਹੀ ਨਹੀਂ, ਨਾ ਕਿਸੇ ਨੇ ਦੱਸਿਆ ਨਾ ਪੁੱਛਿਆ। ਆਪਾਂ ਪੁੱਛਿਆ ਨਹੀਂ ਤੇ ਦੱਸਣ ਵਾਲੇ ਨੇ ਦੱਸਿਆ। ਇਹ ਸਾਡੇ ਸਕੂਲ ਨੇ ਤੇ ਸਾਡੇ ਕੋਲ ਕਿੰਨਾ ਗੁਣ ਹੈ, ਅਸੀਂ ਕਿੰਨੇ ਕੁ ਇਤਿਹਾਸ ਦੇ ਜਾਣੂ ਹਾਂ, ਅਸੀਂ ਕਿੰਨੇ ਕੁ ਗੁਰਬਾਣੀ ਦੇ ਜਾਣੂ ਹਾਂ, ਕੱਖ ਵੀ ਨਹੀਂ ਹੈ ਸਾਡੇ ਪੱਲੇ। ਬਸ ਮੱਥਾ ਟੇਕਿਆ, ਰੁਮਾਲਾ ਸਾਹਿਬ ਚੜਾਇਆ, ਚਲੇ ਗਏ। ਹੋ ਗਿਆ ਭਲਾ ਸਾਡਾ? ਨਹੀਂ ਹੋਏਗਾ। ਮਹਾਰਾਜ ਕਹਿੰਦੇ ਜਿੰਨਾ ਚਿਰ ਤੂੰ ਬੰਦਗੀ ਨਹੀਂ ਕਰਦਾ, ਜਿੰਨਾ ਚਿਰ ਤੂੰ ਮੇਰੇ ਸ਼ਬਦ ਦੀ ਵਿਚਾਰ ਸੁਣਦਾ ਨਹੀਂ, ਕਰਦਾ ਨਹੀਂ, ਜਿੱਥੇ ਮਰਜ਼ੀ ਦੌੜ ਲੈ, ਤੇਰਾ ਭਲਾ ਨਹੀਂ ਹੁੰਦਾ। ਮੈਂ ਹੁਣ ਬਾਣੀ ਵਿੱਚ ਤੁਹਾਨੂੰ ਦੱਸਣਾ। ਮਹਾਰਾਜ ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਤਿੱਥੈ ਮੁਕਤ ਨ ਹੋਵਈ, ਜਿਚਰ ਸ਼ਬਦ ਨ ਕਰੇ ਵਿਚਾਰ।
ਵਿਚਾਰ।
ਮਹਾਰਾਜ ਜੋ ਕਹਿੰਦੇ ਨੇ ਉਹ ਗੱਲ ਮੈਂ ਕਰਦਾ। ਮਹਾਰਾਜ ਕਹਿੰਦੇ ਵੇਖਣ ਨਾਲ ਤੈਨੂੰ ਮੁਕਤੀ ਨਹੀਂ ਮਿਲਣੀ ਕਿ ਵੇਖਿਆ ਤੇ ਮੁਕਤ ਹੋ ਗਿਆ। ਮਹਾਰਾਜ ਕਹਿੰਦੇ ਜਿੰਨਾ ਚਿਰ ਤੂੰ ਮੇਰੇ ਸ਼ਬਦ ਦੀ ਵਿਚਾਰ ਨਹੀਂ ਕਰਦਾ, ਮੇਰੇ ਸ਼ਬਦ ਦੀ ਵਿਚਾਰ ਨਹੀਂ ਸੁਣਦਾ, ਤੇਰੀ ਮੁਕਤੀ ਨਹੀਂ ਹੋਣੀ। ਆਖੋ ਸਾਰੇ ਸਤਨਾਮ
ਸ੍ਰੀ ਵਾਹਿਗੁਰੂ।
ਇੱਥੇ ਆ ਕੇ ਚੌਰ ਸਾਹਿਬ ਚੱਕੋ, ਮਹਾਰਾਜ ਨੂੰ ਚੌਰ ਸਾਹਿਬ ਕਰੋ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ। ਰੁਮਾਲਾ ਸਾਹਿਬ ਚੁੱਕੋ, ਸ਼ਬਦ ਪੜ੍ਹੋ, ਉਹਨੂੰ ਵਿਚਾਰੋ, ਕੀ ਕਹਿੰਦੇ ਨੇ ਮਹਾਰਾਜ ਸੱਚੇ ਪਾਤਸ਼ਾਹ, ਕੀ ਸਮਝਾਉਂਦੇ ਨੇ ਮਹਾਰਾਜ, ਸਮਝਣ ਦਾ ਯਤਨ ਕਰੀਏ। ਤੇ ਮਹਾਰਾਜ ਕਹਿੰਦੇ ਹੇ ਦੁਨੀਆ ਦੇ ਮਨੁੱਖ, ਤੇਰਾ ਪਾਰ ਉਤਾਰਾ ਹੋ ਜੂ, ਤੂੰ ਬੰਦਗੀ ਕਰ। ਤੇ ਗੱਲ ਮੈਂ ਕਰ ਰਿਹਾ ਸੀ ਪਹਿਰਿਆਂ ਦੀ, ਬਸ ਆਪਣੇ ਕੋਲ ਸਮਾਂ ਮਿੰਟ 8 ਕੁ 9 ਰਹਿ ਗਏ ਹੋਰ। 1 ਵਜੇ ਮੈਂ ਆਨੰਦ ਸਾਹਿਬ ਆਪਾਂ ਅਰਦਾਸ ਸ਼ੁਰੂ ਹੋ ਜਾਣੀ, ਜਿਵੇਂ ਪਰਿਵਾਰ ਦਾ ਹੁਕਮ ਹੈ। ਬਸ 2 ਮਿੰਟ ਤੁਹਾਡੇ ਹੋਰ ਲੈ ਕੇ ਫਿਰ ਮੈਂ ਆਨੰਦ ਸਾਹਿਬ ਸ਼ੁਰੂ ਕਰ ਦੇਣਾ। ਤੇ ਪਿਆਰਿਓ, ਪਹਿਰੇ ਜਿਹੜੇ ਨਾ ਸਾਡੇ 8 ਪਹਿਰ, ਪਹਿਲਾ ਜਿਹੜਾ ਪਹਿਰਾ ਸਾਡਾ ਨੰਬਰ 1 ਨੋਟ ਕਰ ਲਿਓ, 3 ਘੰਟੇ ਦਾ ਇੱਕ ਪਹਿਰ ਹੈ, 3 ਘੰਟੇ ਦਾ। ਪਹਿਲਾ ਪਹਿਰ ਜਿਹੜਾ ਸਾਡਾ ਸ਼ੁਰੂ ਹੁੰਦਾ ਉਹ 6 ਤੋਂ 9 ਸ਼ਾਮ ਦਾ ਸਮਾਂ, ਪਹਿਲਾ ਪਹਿਰ। ਬਾਬਾ ਫਰੀਦ ਸਾਹਿਬ ਨੇ ਦੱਸਤਾ ਸਾਨੂੰ ਬਾਣੀ 'ਚ, ਪਹਿਲੇ ਪਹਿਰ ਫੁੱਲੜਾ, ਪਹਿਲੇ ਪਹਿਰ ਸਾਡਾ 6 ਤੋਂ 9, ਤੇ ਜਿਹੜਾ ਅੰਮ੍ਰਿਤ ਵੇਲੇ ਦਾ ਪਹਿਰ ਹੈ ਉਹ ਹੈ 3 ਤੋਂ 6, 3 ਤੋਂ 6। ਤੇ ਬਾਬਾ ਜੀ ਕਹਿੰਦੇ ਪਹਿਲੇ ਪਹਿਰ ਫੁੱਲੜਾ, ਪਹਿਲੇ ਪਹਿਰ ਵਿੱਚ ਜਦੋਂ ਰਹਿਰਾਸ ਸਾਹਿਬ ਕਰੇਗਾ, ਕੀਰਤਨ ਸੋਹਿਲਾ ਕਰੇਗਾ ਤੇ ਕੁਛ ਸਮਾਂ ਬੰਦਗੀ ਕਰੇਗਾ ਤੇ ਫੁੱਲ ਬਣੇਗਾ। ਫੁੱਲ ਕਦੇ ਵੀ ਜਿਹੜਾ ਫਲ ਬਣਦਾ ਪਹਿਲਾਂ ਫੁੱਲ ਬਣਦਾ, ਫਿਰ ਫਲ ਬਣਦਾ। ਤੇ ਬਾਬਾ ਜੀ ਬਾਬਾ ਫਰੀਦ ਸਾਹਿਬ ਸਮਝਾਉਂਦੇ, ਕਹਿੰਦੇ ਪਹਿਲੇ ਪਹਿਰ ਫੁੱਲੜਾ, ਫਲ ਭੀ ਪੱਛਾ ਰਾਤ। ਮਹਾਰਾਜ ਕਹਿੰਦੇ ਫਲ ਦੀ ਪ੍ਰਾਪਤੀ ਕਦੋਂ ਹੋਣੀ? ਪੱਛਾ ਰਾਤ, ਪਿਛਲੇ ਰਾਤ, ਪਿਛਲੇ ਪਹਿਰ। ਤੇ ਪਿਛਲਾ ਪਹਿਰ ਕਿਹੜਾ? 3 ਤੋਂ 6। ਇਹ ਸਾਡਾ ਚੌਥਾ ਪਹਿਰ। ਪਹਿਲਾ 6 ਤੋਂ 9, ਦੂਜਾ 9 ਤੋਂ 12, ਤੀਜਾ 12 ਤੋਂ 3 ਤੇ ਚੌਥਾ 3 ਤੋਂ 6।
6 ਵਜੇ ਚੌਥਾ ਪਹਿਰ ਹੈ, ਜਿਹਦੇ ਵਿੱਚ ਫੁੱਲ ਫਲ ਪ੍ਰਾਪਤ ਹੁੰਦਾ ਪਿਆ, ਉਹ ਅੰਮ੍ਰਿਤ ਵੇਲਾ। ਜਿਹੜਾ ਦੋ ਪਹਿਰ ਸੰਭਾਲ ਗਿਆ, ਪਹਿਲਾ ਪਹਿਰਾ 6 ਤੋਂ 9 ਵਾਲਾ ਤੇ ਆਖਰੀ ਚੌਥਾ ਪਹਿਰ 3 ਤੋਂ 6 ਵਾਲਾ, ਕਹਿੰਦੇ ਉਹ ਫਲ ਪ੍ਰਾਪਤ ਕਰ ਜਾਂਦਾ ਹੈ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਇਸ ਕਰਕੇ ਪਿਆਰਿਓ, ਜੀਵਨ ਬੜਾ ਅਮੋਲਕ ਹੈ। ਮੇਰੇ ਕੋਲ ਸਮਾਂ ਨਹੀਂ, ਮੈਂ ਹੋਰ ਵਿਚਾਰ ਕਰਾਂ, ਕਿਉਂਕਿ ਜਿਵੇਂ ਭਾਈ ਸਾਹਿਬ ਪਰਿਵਾਰ ਨੇ ਸਾਨੂੰ ਦੱਸਿਆ, ਉਸ ਸਮੇਂ 'ਚ ਆਪਾਂ ਸਮਾਪਤੀ ਕਰਨੀ ਹੈ। ਸਮਾਂ ਭਾਈ, ਮਾਤਾ ਪਿਤਾ ਸਭ ਦੇ ਆਪਾਂ ਨੂੰ ਜਾਣਾ, ਪਰ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ ਵੱਧ ਤੋਂ ਵੱਧ। ਮਾਤਾ ਪਿਤਾ ਨੂੰ ਪੂਜੋ ਜਿਵੇਂ ਰੱਬ ਨੂੰ ਪੂਜਣਾ, ਉਵੇਂ ਮਾਤਾ ਪਿਤਾ ਦੀ ਸੇਵਾ ਕਰੋ। ਤੇ ਜਿਹੜੇ ਮਾਤਾ ਪਿਤਾ ਨੇ, ਉਹ ਬੱਚਿਆਂ ਨੂੰ ਪਿਆਰ ਕਰੋ, ਆਪ ਤੋਂ ਛੋਟਿਆਂ ਨੂੰ ਪਿਆਰ ਕਰੋ, ਵੱਡਿਆਂ ਦਾ ਸਤਿਕਾਰ। ਆਪ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਸਤਿਗੁਰੂ ਜੀ ਬਖਸ਼ਣਹਾਰ ਨੇ, ਬਖਸ਼ ਲੈਣਾ, ਬਖਸ਼ ਦੇਣਾ। ਬਹੁਤ ਵੱਡਾ ਦੁੱਖ ਜਦੋਂ ਕਿਸੇ ਦਾ ਪਿਤਾ ਜਾਵੇ, ਜਦੋਂ ਕਿਸੇ ਦੀ ਮਾਂ ਜਾਵੇ। ਕਹਿੰਦੇ ਪਿਤਾ ਆਕਾਸ਼ ਦੀ ਨਿਆਈਂ ਹੈ, ਮਾਂ ਧਰਤੀ ਦੀ ਨਿਆਈਂ ਹੈ। ਪਿਆਰਿਓ, ਦੋਵਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਪਰ ਇਹ ਜਿਹੜੀ ਅਟਲ ਸੱਚਾਈ ਹੈ ਮੌਤ, ਇਹ ਸਭ ਦੀ ਆਏਗੀ, ਸਭ ਨੂੰ ਜਾਣਾ ਪਏਗਾ। ਮੌਤ ਇਹ ਸਭ ਦੀ ਆਏਗੀ, ਸਭ ਨੂੰ ਜਾਣਾ ਪਏਗਾ।